ਆਹਾ, ਚੂੜੀਆਂ ਦਾ ਕੰਮ ਹੀ ਬਹੁਤ ਵਧੀਆ ਹੈ। ਸੁੱਖੀ ਨੇ ਕਰਾਈ ਬੋਹਣੀ, ਮੈਂ ਕਿਹਾ ਸਾਰਾ ਦਿਨ ਵਾਰੀ ਨਹੀਂ ਆਈ। ਮੈਂ ਕਿਹਾ ਇਧਰੋਂ ਵੀ ਲਾਰ ਆ ਗਈ, ਇਧਰੋਂ ਵੀ ਲਾਰ ਆ ਗਈ। ਲੈ ਹੁਣ ਆਪਾਂ ਰੁਪਈਏ ਤਾਂ ਵੱਟ ਲਿਆ 10,000 ਰੁਪਈਆ, ਤੇ ਨਰਾਤੇ ਵੀ ਚੱਲੀ ਜਾਂਦੇ ਆ ਹੁਣ। ਤੇ ਹੁਣ ਆਪਾਂ ਚੱਲਾਂਗੇ ਮੈਸਰਖਾਨੇ, ਉੱਥੇ ਹੁਣ ਮਾਲ ਵਧੀਆ ਲਿਆ ਕੇ ਨਾ ਤੇ ਵੱਡੀ ਦੁਕਾਨ ਲਾਵਾਂਗੇ। ਤਾਂ ਜਮਾ ਨਜ਼ਾਰਾ ਹੀ ਹੈ। ਐਵੇਂ ਚੱਕੀ ਫਿਰਦੇ ਸੀ ਟਿਫਨ, ਹੈਂ, ਉਦੋਂ ਮੁੜੇ ਦੋ ਤਿੰਨ ਦਿਨ, ਮਖਾ ਨਜ਼ਾਰਾ ਹੀ ਹੈ, ਹੁਣ ਤਾਂ ਮਾਲੋ ਮਾਲ ਕਰ ਦਿਆਂਗੇ ਜਮਾ।
ਵਿਕ ਗਈਆਂ ਚੂੜੀਆਂ?
ਮੈਂ ਪੁੱਛਣਾ, ਨਜ਼ਾਰਾ ਹੀ ਆ ਗਿਆ ਜਮਾ।
ਅੱਲਾ ਤਾਂ ਵਧੀਆ ਰੰਗ ਲਾ ਗਿਆ। ਜੇ ਉਹਦੇ ਦੀ ਮੰਨੀ ਹੁੰਦੀ ਮੇਰੇ ਨਾਲ ਕਿਆ
ਫਿਰ ਮੈਂ ਕਿਹਾ ਅੱਜ ਨੂੰ ਤਾਂ ਮਾਲੋ ਮਾਲ ਹੋ ਜਾਂਦੇ, ਤੂੰ ਬਾਹਰ ਖੋਲ ਕਰ ਦੇਣੇ ਹਵਾ ਅੱਗੇ ਭੋਰਾ।
ਮੱਥਾ ਟੇਕ ਕੇ ਗਿਆ ਤਾਂ ਸੀਗਾ।
ਐਵੇਂ ਨਹੀਂ ਫਿਰ ਬਾਬਿਆਂ ਨੂੰ ਮੰਨਦਾ ਕੋਈ, ਐਂ ਕਰਦੇ ਆ ਕਿਰਪਾ। ਲਿਆ ਹੁਣ ਪਾਣੀ ਲਿਆ।
ਆਹ ਲਓ ਪਾਣੀ।
ਬਹਿ ਜਾ। ਆ ਵੇਖ ਲਾ, ਹੀ ਰਹਿ ਗਈਆਂ ਸਾਰੀਆਂ ਵਿਕ ਗਈਆਂ।
ਵਧੀਆ ਹੋ ਗਿਆ।
ਪੂਰਾ ਵਧੀਆ ਹੋ ਗਿਆ।
ਮੇਰੇ ਪੈਸਿਆਂ ਨੇ ਵਧੀਆ ਕੰਮ ਕਰਤਾ।
ਹਾਂ, ਹਾਂ, ਹਾਂ। ਉਹ ਕਿਸੇ ਨੇ ਪੈਸੇ ਮੈਨੂੰ ਚੰਗੇ ਕੰਮ ਵਾਲੇ ਨੇ ਦਿੱਤੇ ਸੀ।
ਚੱਲ ਆਹ ਤਾਂ ਵਧੀਆ ਸੋਹਣਾ।
ਕਿਉਂ? ਨਿਕਲਦੇ ਨਾ ਥੱਬਿਆਂ ਦੇ ਥੱਬੇ।
ਤੁਸੀਂ ਕਹੇ ਸੀ ਕਿ ਲੈ ਫੇਰ ਮੈਂ ਤਾਂ ਇੱਥੋਂ ਲਊ ਪੈਸੇ।
ਉਹ ਜੇ ਮੈਂ ਉਹਦੇ ਦੀ ਮੰਨ ਲੈਂਦਾ ਨਾ, ਹਾਏ ਹਾਏ ਹਾਏ, ਜਮਾ ਨਜ਼ਾਰਾ ਹੀ ਆ ਜਾਂਦਾ। ਤੂੰ ਆਹ ਤਾਂ ਚੱਕ ਆਪਦਾ 4000 ਰੁਪਇਆ। ਤੇ ਹੁਣ 6000 ਮੇਰੇ ਕੋਲੇ ਆ ਰਹਿ ਗਿਆ।
ਅੱਛਾ ਜੀ।
ਹੁਣ ਚੱਲਦੇ ਆ ਨਰਾਤੇ।
ਠੀਕ ਹੈ ਜੀ।
ਠੀਕ ਹੈ, ਤੇ ਫਿਰ ਮੈਸਰਖਾਨੇ ਦਾ ਮੇਲਾ ਆਉਂਦਾ ਹੈ।
ਹਾਂਜੀ।
ਤੇ ਹੁਣ ਸਮਾਨ ਲਿਆਵਾਂ ਇਕੱਠਾ।
ਅੱਛਾ ਜੀ।
ਠੀਕ ਹੈ, ਉੱਥੇ ਲਾਉਂਗਾ ਮੇਲਾ ਹੁਣ ਫਿਰ।
ਠੀਕ ਹੈ ਜੀ।
ਦੁਕਾਨ ਵੱਡੀ ਲਾਵਾਂਗੇ, ਸਮਾਨ ਹੋਊਗਾ ਤਾਂ ਫੇਰ ਹੀ ਚਾਰ ਪੈਸੇ ਵੱਟੇ ਜਾਂਦੇ ਆ।
ਫਿਰ ਤੁਸੀਂ ਭਾਵੇਂ ਆਹ ਵੀ ਰੱਖ ਲੈਂਦੇ।
ਫੇਰ ਤਾਂ ਗੱਲ ਹੀ ਬਣ ਜੂਗੀ।
ਤੁਸੀਂ ਮੈਨੂੰ ਫੇਰ ਦੇ ਦਿਓ, ਕੰਮ ਚਲਾ ਲਓ ਕੇਰਾਂ।
ਲੈ ਫੜਾ ਉਰੇ ਫਿਰ। ਵਾਹ ਵਾਹ, ਇਹ ਗੱਲ ਠੀਕ ਹੈ।
ਤੇ ਜੇ ਤੁਹਾਨੂੰ ਮੈਂ ਉਦੋਂ ਦੀ ਕਹੀ ਆਈ ਸੀ, ਤੁਸੀਂ ਮੇਰੀ ਮੰਨ ਲਓ, ਮੰਨ ਲਓ, ਮੰਨੀ ਕਦੇ?
ਉਹ ਹੁਣ ਤਾਂ ਮੰਨ ਲਈ ਫਿਰ।
ਹੈਂ?
ਮੰਨ ਲਈ, ਹੁਣ ਦੇਖੀਂ ਤੂੰ ਮਾਲੋ ਮਾਲ ਹੋ ਜਾਏਗਾ, ਫਿਕਰ ਨਾ ਕਰ ਤੂੰ।
ਹੁਣ ਤੁਸੀਂ ਮੈਨੂੰ ਐ ਦੱਸੋ।
ਹਾਂ।
ਤੁਹਾਨੂੰ ਚਾਹ ਲਿਆਵਾਂ ਬਣਾ ਕੇ ਕਿ ਰੋਟੀ ਖਾਓਗੇ ਪਹਿਲਾਂ?
ਉਹ ਤੂੰ ਮੇਰੀ ਗੱਲ ਸੁਣ, ਤੂੰ ਚਾਹ ਨੂੰ ਰਹਿਣ ਦੇ।
ਠੀਕ ਹੈ।
ਤੇ ਤੂੰ ਰੋਟੀ ਲਿਆ।
ਠੀਕ ਹੈ ਜੀ।
ਹੋਰ।
ਫੋਨ ਕਰਕੇ ਪੁੱਛ ਗਈ ਯਾਰ ਭਾਬੀ ਨੂੰ। ਚਾਬੀ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ।
ਉਹ ਮੈਂ ਪੇਟੀ ਦੀ ਚਾਬੀ ਪੁੱਛਦਾ ਸੀ, ਮੈਂ ਤਾਂ ਦੋ ਤਿੰਨ ਪਾਸੇ ਭਾਲ ਲਈ, ਬੰਦਾ ਮਿਲੀ ਨਹੀਂ। ਕੰਮ ਤਾਂ ਪੈਸੇ ਚਾਹੀਦੇ ਥੋੜੇ ਜਿਹੇ। ਤੁਸੀਂ ਆਉਣੇ ਹੋ ਕਿ ਕਿਵੇਂ ਰਹੋਗੇ? ਹਾਂ, ਦੱਸਿਓ ਕਿੱਥੇ ਵੀ ਆ। ਅੱਛਾ, ਉਹ ਮਸ਼ੀਨ ਵਾਲੇ ਦਰਾਜ 'ਚ ਹੈ। ਠੀਕ ਹੈ, ਠੀਕ ਹੈ, ਵਧੀਆ ਵਧੀਆ। ਚੱਲ ਠੀਕ ਹੈ ਵੀ।
ਉਹ ਨਿੰਮਿਆ,
ਕਿਹੜਾ ਹੈ?
ਉਹ ਕਰੀਆਂ ਬਾਈ ਸੱਤਾ ਸੀ ਮੈਂ ਤਾਂ।
ਹਾਂ, ਘਰੇ ਆ ਜਾ।
ਕਿਵੇਂ ਡੇਕ ਦੀ ਛਾਵੇਂ ਬੈਠਾ ਹੈ?
ਓਏ, ਇਹ ਬੱਕਰੇ ਜਿਹੇ ਵਾਸਤੇ ਉਹ ਲਿਆਂਦੀਆਂ ਸੀ ਡੇਕਾਂ ਜੀਆਂ।
ਅੱਛਾ।
ਮੈਂ ਕੀ ਜਾਂਦਾ ਸੀਗਾ।
ਅੱਛਾ।
ਹੋਰ?
ਬੱਕਰੇ ਨੂੰ ਲਿਆ ਲੂੰਗੀ ਤੋੜ ਲਿਆ ਹੈ?
ਹਾਂ ਯਾਰ, ਇਹ ਵਧੀਆ ਖਾ ਕੇ ਖੁਸ਼ ਆ ਯਾਰ ਇਹ।
ਹਾਂ, ਚੱਲ ਵਧੀਆ ਹੈ।
ਉਹ ਮੈਂ ਕੀ ਜਾਂਦਾ ਸੀਗਾ, ਮੈਂ ਕਿਹਾ ਚੱਲ ਇਹਨੂੰ ਆਪ ਆ ਦਿੰਦੇ।
ਚੱਲ ਨਾ ਛਾਂ ਵਧੀਆ ਆ ਡੇਕ ਡੂਕ ਦੀ।
ਹਾਂ, ਹੋਰ ਫਿਰ ਕਿੱਧਰ ਫਿਰਦਾ ਦੁਪਹਿਰੇ ਦੁਪਹਿਰੇ?
ਕੁਛ ਨਹੀਂ, ਬਸ ਮੈਂ ਇੱਧਰ ਆਇਆ ਸੀ, ਮੈਂ ਕਿਹਾ ਚੱਲ ਨਿੰਮੇ ਕੋਲੇ ਜਾ ਆਈਏ। ਮੈਂ ਆਪ ਤਾਂ ਤੂੰ ਨਹੀਂ ਬੁਲਾਉਂਦਾ ਮੈਨੂੰ।
ਪਰ ਟਾਈਮ ਹੀ ਨਹੀਂ ਲੱਗਦਾ ਕੰਮਾਂ ਧੰਦਿਆਂ 'ਚ ਬਾਕੀ ਹਨਾ। ਬਾਕੀ ਮੇਰੀ ਆਦਤ ਨਾ, ਮੈਂ ਜੇ ਘਰੇ ਹੋਵਾਂ, ਮੈਂ ਬਾਹਰ ਗਲੀਆਂ 'ਚ ਨਾ ਗੇੜੇ ਫੇੜੇ 'ਚ ਦਿੰਦਾ ਨਹੀਂ ਯਾਰ, ਔਰ ਆਪਦੇ ਘਰ ਦੀ ਕੰਮਾਂ ਧੰਦਿਆਂ 'ਚ ਉਲਝੇ ਰਹਿੰਦੇ ਆ।
ਹੂੰ। ਹੂੰ। ਘਰੇ ਯਾਰ ਨਾ ਉਹ ਭਰਜਾਈ ਵੀ ਨਹੀਂ ਹੁੰਦੀ, ਅੱਗੇ ਤਾਂ ਤੁਰੀ ਫਿਰਦੀ ਹੁੰਦੀ ਇੱਥੇ।
ਭਾਬੀ ਦਾ ਪਿੰਡ ਗਈ ਹੋਈ ਆ ਉਹ, ਉਹਦਾ ਮਾਸੀ ਨਾ ਕੋਈ ਢਿੱਲ ਮੱਸੀ ਹੋ ਗਈ ਸੀ ਉੱਥੇ, ਉਹਦਾ ਪਤਾ ਜਿਹਾ ਲੈਣ ਗਏ ਹੈਗੇ, ਅੱਜ ਹੀ ਗਏ ਹੈਗੇ।
ਅੱਛਾ। ਠੀਕ ਹੈ। ਅੱਛਾ ਅੱਛਾ।
ਹਾਂ,
ਉਹ ਮੈਂ ਵੀ ਆਖਾਂ ਮੈਂ ਯਾਰ ਨਿੰਮਾ ਫਿਰਦਾ ਘਰੇ, ਜਾ ਕੇ ਆਉਣਾ ਇਹਦੇ ਕੋਲੇ। ਮੈਂ ਕਿਹਾ ਆਪ ਤਾਂ ਤੂੰ ਨਹੀਂ ਬੁਲਾਇਆ ਕਦੇ, ਮੈਂ ਕਿਹਾ ਚੱਲ ਜਾ ਆਈਏ, ਗੁਆਂਢ ਮੱਥਾ ਕੋਲੇ ਬੰਦਾ ਬੁਲਾ ਹੀ ਲੈਂਦਾ।
ਨਾ ਬੁਲਾਉਣ ਨੂੰ ਤਾਂ ਕੋਈ ਆਪਣੀ ਕਿਹੜਾ ਕੋਈ ਉਹ ਬੰਦਾ
ਉਹ ਚੁੱਪ ਚੁੱਪ ਜੇ ਰਹਿਣਾ ਯਾਰ ਤੂੰ, ਕੀ ਗੱਲ ਆ?
ਨਹੀਂ, ਐਵੇਂ ਲੱਗਦਾ ਤੈਨੂੰ।
ਹਾਂ।
ਬਾਕੀ ਆਇਆ ਯਾਰ, ਮੇਰੀ ਆਦਤ ਜੀ ਨਹੀਂ ਹੈਗੀ ਉਹ, ਠੀਕ ਹੈ ਨਾ।
ਹਾਂ, ਉਹ ਪਹਿਲੇ ਦਿਨ ਵੀ ਘੱਟ ਬੋਲਦਾ।
ਹਾਂ, ਕਿਉਂ ਆਪਾਂ ਨਾ ਆਪਦੇ ਕੰਮ ਜੇ ਤੱਕ ਹੀ ਮਤਲਬ ਜਿਹਾ ਰੱਖਦੇ ਆ।
ਹਾਂ।
ਬਾਕੀ ਟਾਈਮ ਵੀ ਹੈ ਨਹੀਂ ਅੱਜ ਕੱਲ੍ਹ ਕਿਸੇ ਕੋਲ ਜਾ ਕੇ ਖੜਨ ਦਾ ਬੈਠਣ ਦਾ ਯਾਰ, ਟਾਈਮ ਮਾੜੇ ਆ ਨਾ।
ਉਹ ਟਾਈਮ ਤਾਂ ਨਹੀਂ, ਫੇਰ ਵੀ ਯਾਰ ਸੱਸ ਉੱਤੇ ਅੱਗੇ ਤਾਂ ਬੈਠ ਬੂਠ ਜਾਂਦਾ, ਹੁਣ ਤਾਂ ਤੂੰ ਕਦੇ ਆਈ ਨਹੀਂ ਉੱਥੇ ਵੀ।
ਉਹ ਪਤਾ ਕੀ ਹੈ, ਪਹਿਲਾਂ ਬਾਈ ਹੁੰਦਾ ਸੀਗਾ ਤੇ ਮੈਨੂੰ ਇੰਨੀ ਸਿਰਦਰਦੀ ਹੈ ਨਹੀਂ ਸੀਗੀ।
ਹਾਂ। ਹੂੰ।
ਹੁਣ ਬਾਈ ਦਾ ਨਹੀਂ ਪਤਾ ਵੀ ਜਿੰਨਾ ਚਿਰ ਸੀਜ਼ਨ ਕਲੀਅਰ ਨਹੀਂ ਹੁੰਦਾ ਸਾਰਾ, ਉਹਨਾਂ ਚਿਰ ਆਉਂਦੇ ਨਹੀਂ ਫਿਰ ਘਰੇ।
ਹੂੰ। ਵਾਹਵਾ ਟਾਈਮ ਹੋ ਗਿਆ ਯਾਰ ਗਏ ਨੂੰ ਹਨਾ ਉਹਨੂੰ।
ਉਹ ਫਿਰ ਪੂਰਾ ਪਹਿਲਾਂ ਮਸ਼ੀਨਾਂ ਮਸ਼ੂਨਾਂ ਦੀ ਰਿਪੇਅਰ ਕਰਦੇ ਹੈਗੇ, 15-20 ਦਿਨ ਤਾਂ ਉਹੀ ਖਾ ਜਾਂਦੀਆਂ।
ਹੂੰ। ਹਾਂ, ਮਸ਼ੀਨਾਂ ਮਸ਼ੂਨਾਂ ਤੋਂ ਮਾਰਦੇ ਆ।
ਹਾਂ, ਫਿਰ ਉਧਰ ਆਪਣੇ ਨਾਲ ਥੋੜ੍ਹਾ ਜਿਹਾ ਗੇਤਾ ਝੋਨਾ ਆਉਂਦਾ ਨਾ ਐਮਪੀ ਉਂਪੀ 'ਚ, ਫਿਰ ਉਧਰ ਲਾ ਕੇ ਆ ਕੇ ਇੱਧਰ ਆਪਣੇ ਲਾ ਲੈਣ।
ਹੂੰ, ਉਹ ਤਾਂ ਹੈ। ਉਹ ਤੂੰ ਹੁਣ ਖੇਤ ਵੀ ਨਹੀਂ ਕਦੇ ਗੇੜਾ ਗੂੜਾ ਮਾਰਿਆ, ਅੱਗੇ ਤਾਂ ਜਾਂਦਾ।
ਉਹ ਮੈਂ ਨਾ ਸਵੇਰੇ ਸਵੇਰੇ ਗੇੜਾ ਕੱਢਿਆ ਹੁੰਦਾ ਯਾਰ, ਹੁਣ ਬਾਕੀ ਕਾਹਦੇ ਦੀ ਲੋੜ ਨਹੀਂ।
ਹੁਣ ਮੈਂ ਤਾਂ ਹੂੰ।
ਸਪਰੇਅ ਸੀ ਉਹ ਕਰਤੀ ਸੀਗੀ,
ਹਾਂ, ਰੇਸ ਰੁਪਏ ਤਾਂ ਹੁਣ ਹੋ ਹੀ ਗਈ, ਸਾਰਾ ਕੁਝ ਹੋ ਗਿਆ।
ਪਾਣੀ ਪੂਣੀ ਸਾਰਾ ਹੁਣ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਹੁਣ ਤੂੰ ਖੇਤ ਮੇਰੇ ਨਾਲ ਆਪਾਂ ਇਕੱਠੀ ਬਾਗ ਚੱਲਿਆ ਕਰਾਂਗੇ, ਕੋਲੇ ਤਾਂ ਬਾਣ ਨੇ ਆਪਣੇ ਹੁਣ।
ਉਹ ਐ ਹੁਣ ਕਿਹੜਾ ਪਤਾ ਲੱਗਦਾ ਹੁਣ ਯਾਰ, ਕਈ ਵਾਰੀ ਤੂੰ ਨਹੀਂ ਹੁੰਦਾ ਉੱਥੇ, ਕਿਹਨੂੰ ਉਡੀਕਾਂਗੇ। ਮੈਂ ਸੰਗ ਜਿਹਾ ਘੱਟ ਹੀ ਕਰਦਾ ਹੁੰਦਾ ਮੈਂ ਕਿਸੇ ਦਾ, ਡੀਕ ਵੇਟ ਜੀ ਘੱਟ ਹੀ ਹੁੰਦੀ ਹੈ।
ਉਹ ਚੱਲ ਠੀਕ ਆ, ਫਿਰ ਅੱਜ ਬਾਗ ਚੱਲਾਂਗੇ ਇਕੱਠੇ, ਖੇਤ ਜਾ ਆਵਾਂਗੇ ਉੱਥੇ।
ਚੱਲ ਕੋਈ ਨਹੀਂ, ਦੇਖ ਲਾਂਗੇ।
ਹੈਂ? ਚੱਲ ਠੀਕ ਆ, ਮੈਂ ਚੱਲਦਾ, ਰੱਖੀ ਗੌਰ।
ਚੰਗਾ ਆ, ਮੈਂ ਕੱਖ ਕੁੱਖ ਜਿਹਾ ਪਾ ਦਿਆਂ ਪਸ਼ੂਆਂ ਨੂੰ, ਅੱਜ ਭਾਬੀ ਵੀ ਹੈ ਨਹੀਂ ਨਾ।
ਚੱਲ ਠੀਕ ਆ।
ਲੈ ਵੀ ਤਾਂ ਹੁਣ ਤਪਿਆ ਫਿਰਦਾ ਪੂਰਾ। ਤੇ ਆਪਾਂ ਤਾਂ ਇਹਨੂੰ ਕਹਿੰਦੇ ਸੀ ਵੀ ਇਹਨਾਂ ਜਾਰੀ ਪਾਉਣ ਨੂੰ ਕਹਿੰਦੇ ਸੀ, ਇਹ ਤਾਂ ਆਪਾਂ ਨੂੰ ਆਪ ਹੀ ਨਹੀਂ ਪੈਰ ਤੇ ਮਿੱਟੀ ਪਾਉਣ ਦਿੰਦਾ ਆਪਾਂ ਨੂੰ ਤਾਂ। ਪਹਿਲਾਂ ਹੀ ਕਹਿੰਦਾ ਮੈਂ ਇਕੱਲੇ ਹੀ ਦੇਖ ਲੂੰਗਾ। ਲੈ ਵੀ ਸੱਤਿਆ ਪਤਾ ਵੀ ਨਾ ਲੱਗ ਜੇ, ਕੰਮ ਹੋ ਜੂ ਗਲਤ। ਹੈਂ, ਇਹਨੂੰ ਦੱਸ ਵੀ ਨਾ ਹੁਣ। ਤੇ ਦੇਖਦੇ ਆ ਅੱਗੇ ਬਣਦਾ ਕੀ ਆ।
ਉਹ ਜਾਣਾ ਸੀ ਯਾਰ, ਕਈ ਦਿਨ ਹੋ ਗਏ, ਅਜੇ ਤੱਕ ਇੱਥੇ ਹੀ ਆ ਗਿਆ ਯਾਰ।
ਹੋਰ ਬਾਬਾ ਜੀ, ਰਾਮ ਰਾਮ।
ਰਾਮ ਰਾਮ, ਕਿਵੇਂ ਆ ਪੁੱਤ?
ਹੋਰ ਠੀਕ ਹੋ?
ਵਧੀਆ ਜੀ, ਕਿਵੇਂ ਹੋ? ਕਿੱਧਰ ਫਿਰਦਾ ਹੈ?
ਮੇਰਾ ਬਾਬਾ ਆਇਆ ਸੀਗਾ ਬੰਜਾਰੇ ਕੋਲੇ।
ਬੰਜਾਰੇ ਕੋਲੇ?
ਹਾਂ।
ਉਹਦੇ ਕੋਲ ਮੈਂ ਜਾ ਕੇ ਆਉਣਾ ਸੀ ਯਾਰ, ਤੂੰ ਕਿਵੇਂ?
ਉਹ ਮੈਂ ਤਾਂ ਛੱਲਾ ਜਿਹਾ ਲੈ ਕੇ ਆਉਣਾ ਉਹਦੇ ਕੋਲੋਂ।
ਛੱਲਾ?
ਹਾਂ।
ਉਹ ਗੁਰਦਾਸ ਮਾਨ ਵਾਲਾ?
ਓਏ ਗੁਰਦਾਸ ਮਾਨ ਵਾਲਾ ਕਾਹਨੂੰ।
ਹਾਂ।
ਬਾਬਾ, ਗੁਰਦਾਸ ਮਾਨ ਵਾਲਾ ਨਹੀਂ ਲੈਣਾ, ਊਂ ਛੱਲਾ ਲੈਣਾ।
ਅੱਛਾ, ਉਹ ਛੱਲਾ ਲੈਣਾ। ਉਹ ਮੈਂ ਵੀ ਕੁਛ ਮੰਗਾਇਆ ਸੀ, ਤੂੰ ਚੱਲ ਗਿਆ ਫਿਰ?
ਤੂੰ ਕੀ ਮੰਗਾਇਆ ਬਾਬਾ?
ਮੈਂ ਤਾਂ ਇੱਕ ਨਾ ਮਾਲਾ ਮੰਗਾਈ ਆ ਤੋਂ।
ਅੱਛਾ।
ਹਾਂ।
ਉਹ ਬੰਜਾਰਾ ਵਧੀਆ।
ਬੰਜਾਰਾ ਵਧੀਆ, ਉਹ ਬਾਹਰੋਂ ਬੂਰੋਂ ਮੰਗਾਉਂਦਾ ਸਮਾਨ।
ਹਾਂ, ਬਾਹਰੋਂ ਮੰਗਾਉਂਦਾ। ਮਾਲ ਵੀ ਟੌਪ ਦਾ ਲਿਆ ਕੇ ਰੱਖਦਾ।
ਮਾਲ ਵੀ ਟੌਪ ਦਾ ਉਹਦੇ ਕੋਲ। ਥੋੜੇ ਜਿਹੇ ਮਹਿੰਗੇ। ਉਹ ਐਂ ਵੀ ਚੀਜ਼ ਵਧੀਆ ਮੰਗਾਓ ਫਿਰ।
ਚੀਜ਼ ਵਧੀਆ ਰੱਖਦਾ।
ਹਾਂ ਯਾਰ, ਉਹਨੂੰ ਸੱਦ ਕੇ ਯਾਰ। ਮਾਰ ਪੁੱਤਰਾ ਬੋਲ ਉਹਨੂੰ ਬੰਜਾਰੇ ਨੂੰ।
ਆ ਬੰਜਾਰਾ ਜੀ, ਬਾਹਰ ਆਇਓ ਜੀ।
ਆ ਜਾਓ।
ਇਹ ਤਾਂ ਕਲਾਕਾਰ ਆ, ਤੂੰ ਕਹਿੰਦਾ ਸੀ ਬੰਜਾਰਾ ਹੈ।
ਉਹ ਬਾਬਾ, ਇਹੀ ਤਾਂ ਬੰਜਾਰਾ।
ਓਏ, ਆਹ ਤਾਂ ਕਲਾਕਾਰ ਬਣਾਇਆ ਫਿਰਦਾ ਹੈ, ਤੂੰ ਕਹਿੰਦਾ ਸੀ ਬੰਜਾਰਾ ਇਹ।
ਉਹ ਕਲਾਕਾਰ ਹੁਣ ਅੱਜ ਕੱਲ੍ਹ ਬੰਜਾਰੇ ਇਹੀ ਪਾਉਂਦੇ ਨੇ ਕੱਪੜਾ ਲੀੜਾ।
ਅੱਛਾ।
ਹਾਂ।
ਫਿਰ ਪੁੱਛ ਕੇ ਆਪਾਂ ਨੂੰ।
ਹਾਂ, ਪੁੱਛ।
ਅੱਛਾ, ਆਓ ਬਾਬਾ ਜੀ।
ਮਹਾਰਾਜ ਜੀ, ਕੋਈ ਚੀਜ਼ ਮੰਗਾਈ ਸੀਗੀ ਸੋਥੋਂ।
ਅੱਛਾ, ਕਿਹੜੀ? ਮੈਂ ਤਾਂ ਭੁੱਲ ਗਿਆ ਯਾਰ।
ਤਸਮੀ ਮੰਗਾਈ ਸੀ।
ਅੱਛਾ।
ਅਜਮੇਰ ਸ਼ਰੀਫ ਤੋਂ।
ਅੱਛਾ।
ਮੈਂ ਤੁਸੀਂ ਜਾਂਦੇ ਰਹਿੰਦੇ ਹੋ ਸਮਾਨ ਲੈਣ।
ਉਹ ਮਾਲਾ ਜੀ।
ਮਾਲਾ।
ਮਾਲਾ ਦਾ ਨਾਂ ਲਓ ਸਿੱਧਾ ਬਈ, ਠੀਕ ਹੈ।
ਹਾਂ।
ਤੈਨੂੰ ਤਾਂ ਮੈਂ ਮਾਲਾ ਦਿੰਦਾ ਵੀ ਤੂੰ।
ਮੈਂ ਤਾਂ ਜੀ ਉਹ ਮੰਗਾਇਆ ਸੀ ਸੋਥੋਂ।
ਅੱਛਾ, ਮੈਨੂੰ ਪਤਾ ਲੱਗ ਗਿਆ।
ਹਾਂ।
ਛੱਲਾ ਆ?
ਹਾਂ ਜੀ, ਹਾਂ ਜੀ।
ਕੋਈ ਨਹੀਂ, ਤੁਹਾਨੂੰ ਦੇ ਦੇਣਾ ਅੱਜ।
ਦੱਸ ਮੈਨੂੰ ਕਿੰਨੇ ਆ?
ਇਹਦੇ ਤਾਂ ਬਾਬਾ ਜੀ 51, 52 ਮਣਕੇ ਹੋਣਗੇ।
ਠੀਕ ਹੈ ਜੀ।
ਇਹ ਬਣੀਆਂ ਬਣਾਈਆਂ ਹੁੰਦੀਆਂ ਨਾ।
ਆਉਂਦੀਆਂ ਜੀ, ਆਉਂਦੀਆਂ।
ਇਸ ਜਿਵੇਂ ਸਾਨੂੰ ਦੱਸ ਦਿੰਦੇ, ਉਵੇਂ ਅਸੀਂ ਤੁਹਾਨੂੰ ਦੱਸ ਦਿੰਦੇ।
ਠੀਕ ਹੈ, ਤੇ ਜਿਹੜੀ ਉਹ ਵੱਡੀ ਹੈ ਜੀ?
ਤੇ ਜਿਹੜੀ ਆਹ ਮਾਲਾ ਹੈ ਵੱਡੀ, ਇਹ ਚ 108 ਮਣਕੇ ਹੋਣਗੇ।
ਹਾਂ। ਠੀਕ ਹੈ ਜੀ, ਕੋਈ ਸੇਵਾ ਦੱਸੋ ਜੀ।
ਸੇਵਾ ਤਾਂ ਹੁਣ ਦੋਨਾਂ ਦਾ 150 ਰੁਪਇਆ ਬਣ ਗਿਆ।
ਅੱਛਾ ਜੀ, ਆਹ ਵੱਡੀ ਦਿਓ ਜੀ ਤੁਸੀਂ।
ਆਹਾ?
ਇਹ ਮੈਂ ਆਹ ਲੈ ਕੇ ਜਾਊਂਗਾ ਜੀ, 108 ਵਾਲੀ।
ਅੱਛਾ, ਆ ਲਓ।
ਇਹ ਖੜ ਜਾ। ਇਹ ਆ ਲੈ ਬੱਚਾ।
ਲਿਓ।
ਖੁਸ਼ ਰਹਿ, ਪ੍ਰਮਾਤਮਾ ਰੰਗ ਭਾਗ ਲਾਵੇ।
ਇਹ ਚੱਲ ਐਂ ਕਰੀਂ, ਮੇਰਾ ਉਧਰ ਗੇੜਾ ਵੱਜੂਗਾ ਤੇ ਬਾਕੀ ਪੈਸੇ ਮੈਂ ਦੇ
ਕੋਈ ਨਹੀਂ ਸ਼ੇਰਾ, ਕੋਈ ਨਹੀਂ, ਬਾਬਾ ਕਿਰਪਾ ਕਰ ਦੂਗਾ।
ਚੰਗਾ ਚੰਗਾ ਬਾਬਾ ਜੀ।
ਚੰਗਾ ਜੀ।
ਅੱਛਾ, ਤੂੰ ਦੱਸ ਮੁੰਡਿਆ।
ਹਾਂਜੀ।
ਛੱਲਾ।
ਬੰਜਾਰਾ ਜੀ, ਇਹਦੇ ਕਿੰਨੇ ਰੁਪਈਏ ਨੇ?
ਇਹਦੇ ਰੁਪਈਏ 50 ਰੁਪਈਏ।
ਚੱਲ ਮੈਥੋਂ ਫੜ ਲਿਆਈਂ ਚੰਗਾ ਉਧਰੋਂ।
ਪੈਸੇ ਤਾਂ ਮੈਂ ਫੜ ਲਿਆਉਂਗਾ।
ਠੀਕ ਹੈ।
ਤੇ ਮੈਨੂੰ ਤੇਰੇ ਲੱਛਣ ਨਹੀਂ ਚੰਗੇ ਲੱਗਦੇ।
ਕੀ ਗੱਲ ਜੀ?
ਮੈਂ ਤੈਨੂੰ ਉਹਦੇ ਦੇਖਿਆ ਹੋਇਆ ਹੈਗਾ।
ਚਲੋ ਠੀਕ ਆ ਜੀ, ਤੂੰ ਬਾਅਦ ਦੀਆਂ ਗੱਲਾਂ ਰਹਿ ਗਈਆਂ, ਮੈਂ ਜਾਨਾ ਜੀ, ਮੈਨੂੰ ਕਾਹਲੀ ਆ, ਮੈਂ ਕੰਮ।
ਠੀਕ ਹੈ, ਚੰਗਾ।
ਲੈ ਛੱਲਾ ਤਾਂ ਹੁਣ ਲੈ ਆਏ। ਹੁਣ ਲੈ ਜਿਹੜੀ ਅਮਨ ਸੀ, ਉਹਨਾਂ ਦੇ ਗਵਾਂਢੀ ਸੀਗੇ, ਉਹ ਵੀ ਹੁਣ ਪਿੰਡ ਛੱਡ ਕੇ ਚਲੇ ਗਏ। ਇਹ ਸਾਲਾ ਛੱਲਾ ਪਤਾ ਨਹੀਂ ਪਊਗਾ ਉਹਦੀ ਉਂਗਲ 'ਚ ਜਾ ਕੇ, ਪਤਾ ਨਹੀਂ ਨਾ। ਤੇ ਪਾਪੜ ਬਾਹਲੇ ਵੇਲਣੇ ਪੈ ਰਹੇ ਨੇ। ਤੇ ਹੁਣ ਇਹ ਛੱਲਾ ਫੜਾਈਏ ਤਾਂ ਫੜਾਈਏ ਕਿਵੇਂ? ਮੈਨੂੰ ਐਂ ਲੱਗਦਾ ਵੀ ਛੱਲਾ ਆਪਾਂ ਨੂੰ ਆਪ ਹੀ ਕੋਈ ਇੰਤਜ਼ਾਮ ਕਰਨਾ ਪਊ। ਇੱਕ ਵਾਰ ਨਿੰਮਾ ਵੀ ਬਿੜਕਾਂ ਜਿਹੀਆਂ ਪਾਉਂਦਾ ਫਿਰਦਾ ਰਹਿੰਦਾ। ਹੁਣ ਉਹਦੇ ਕੋਲੇ ਮੈਂ ਘਰੇ ਗਿਆ ਸੀ, ਉਹ ਵੀ ਕਰਦਾ ਸੀ ਕਿ ਯਾਰ ਸਾਡੇ ਘਰੇ ਕੋਈ ਆ ਗਿਆ ਸੀ, ਪਤਾ ਨਹੀਂ ਕੌਣ ਸੀ ਕੌਣ ਨਾ ਕਹਿੰਦਾ। ਹੁਣ ਯਾਰ ਕਰੀਏ ਤਾਂ ਕਰੀਏ ਕੀ? ਚਲੋ ਮਨਾ ਆਲਾ ਮਨ ਜਾ ਤਕੜਾ ਕਰਕੇ ਆਪਾਂ ਆਪ ਹੀ ਕੋਈ ਹੱਥ ਪੱਲਾ ਮਾਰਨਾ ਪਊ, ਐਂ ਤਾਂ ਸਰਦਾ ਨਹੀਂ। ਛੱਲਾ ਤਾਂ ਆਪਾਂ ਫੜਾ ਕੇ ਹਟਾਂਗੇ।